ਰੁਕ ਜਾ, ਜਰਦਾ ਜਾ।
ਚਲ ਹਾਂ ਵੀ ਸਾਲਿਆ, ਤੈਨੂੰ ਕਿੰਨੀ ਕੁ ਖੁਸ਼ੀ ਆ, ਤੈਨੂੰ ਸਾਈਕਲ ਹੀ ਦੇ ਰਿਹਾ ਸਾਰੇ ਕਬੂਤਰਬਾਜ਼।
ਠੀਕ ਆ ਬਾਈ, ਹੋਰ ਹੋਰ ਕੀ ਹਾਲ ਆ? ਹਾਂ, ਮੈਨੂੰ ਬਹੁਤ ਖੁਸ਼ੀ ਆ ਵੀਰੇ। ਮੈਨੂੰ ਸਾਰੀ ਜ਼ਿੰਦਗੀ 'ਚ ਜਿੰਨੀ ਖੁਸ਼ੀ ਮਿਲੀ ਸੀ ਉਦੋਂ ਵੱਧ ਆ ਹੁਣ ਮੈਨੂੰ। ਸਾਰੇ ਕਬੂਤਰਾਂ ਵਾਲਿਆਂ ਤੇ ਮਾਲਕ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਐਂ ਇਹਨਾਂ ਦੇ ਸਤਿਗੁਰੂ ਨਾ- ਨਾ ਬਣਾਈ ਰੱਖੇ। ਮੈਨੂੰ ਬਹੁਤ ਖੁਸ਼ੀ ਹੋਈ ਆ, ਸਾਰਿਆਂ ਨੇ ਰਲ ਮਿਲ ਕੇ ਮੇਰੀ ਤਮੰਨਾ ਪੂਰੀ ਕੀਤੀ ਆ। ਰੱਬ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਐਂ ਦਾਨ ਕਰਨ ਦਾ ਬਲ ਬਖਸ਼ੇ।
ਸਮਾਈਲ ਕਰਦੇ ਫਿਰ ਇੱਕ ਵਧੀਆ ਜੀ।
ਬਸ ਰੱਬ ਸਾਰਿਆਂ ਨੂੰ ਹੀ ਖੁਸ਼ ਰੱਖੇ ਯਾਰ, ਜੇ ਆਪਾਂ ਹੱਸਦੇ ਆ ਤਾਂ ਸਾਰੇ ਹੀ ਹੱਸਦੇ ਰਹਿਣ।